ਹੈਲੋ ਸਟੂਡੈਂਟਸ, ਮੈਂ ਜੱਜ ਗਿੱਲ ਸਵਾਗਤ ਕਰਦਾ ਤੁਹਾਡੇ ਸਾਰੇ ਹੀ ਸਟੂਡੈਂਟਸ ਦਾ ਇੱਕ ਵਾਰ ਫਿਰ ਤੋਂ ਆਪਣੇ YouTube channel GILL STUDIES ਤੇ। ਤਾਂ ਸਟੂਡੈਂਟਸ, ਅੱਜ ਦੀ ਵੀਡੀਓ ਵੀ ਤੁਹਾਡੇ ਲਈ ਇੰਪੋਰਟੈਂਟ ਰਹਿਣ ਵਾਲੀ ਹੈ। ਤਾਂ ਅੱਜ ਦੀ ਵੀਡੀਓ ਵਿੱਚ ਦੱਸਾਂਗੇ ਸਟੂਡੈਂਟਸ ਤੁਹਾਡੇ ਲਈ, ਤਾਂ ਸਭ ਤੋਂ ਪਹਿਲਾਂ ਜਿਹੜੇ ਸਟੂਡੈਂਟਸ ਦਾ ਮੈਰੀਟੋਰੀਅਸ ਸਕੂਲ ਆਫ ਵਿੱਚ ਐਡਮਿਸ਼ਨ ਹੋ ਚੁੱਕੀ ਹੈ, ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਕੰਗ੍ਰੈਚੁਲੇਸ਼ਨ ਅਤੇ ਬਹੁਤ-ਬਹੁਤ ਵਧਾਈਆਂ ਉਹਨਾਂ ਦੇ ਪਰਿਵਾਰ ਨੂੰ ਵੀ, ਠੀਕ ਹੈ। ਤਾਂ ਉਸ ਤੋਂ ਬਾਅਦ ਸਟੂਡੈਂਟਸ ਤੁਹਾਨੂੰ ਆਪਾਂ ਦੱਸਾਂਗੇ ਐਡਮਿਸ਼ਨ ਹੋਣ ਤੋਂ ਬਾਅਦ ਤੁਹਾਨੂੰ ਕੀ ਕੀ ਡਾਕੂਮੈਂਟ ਨਾਲ ਲੈ ਕੇ ਜਾਣੇ ਨੇ ਤੁਸੀਂ ਸਕੂਲ ਦੇ ਵਿੱਚ, ਅਤੇ ਹੋਸਟਲ ਦੇ ਵਿੱਚ ਰਹਿਣ ਲਈ ਕੀ ਕੀ ਸਮਾਨ ਤੁਸੀਂ ਨਾਲ ਲੈ ਕੇ ਜਾਣਾ ਹੈ, ਠੀਕ ਹੈ। ਇਹ ਸਭ ਤੁਹਾਨੂੰ ਆਪਾਂ ਅੱਜ ਇਸ ਵੀਡੀਓ ਵਿੱਚ ਦੱਸਾਂਗੇ, ਠੀਕ ਹੈ। ਤਾਂ ਉਸ ਤੋਂ ਪਹਿਲਾਂ ਜੇਕਰ ਸਟੂਡੈਂਟਸ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਤੁਹਾਨੂੰ ਹੋਰ ਵੀ ਆਉਣ ਵਾਲੀ ਨੋਟੀਫਿਕੇਸ਼ਨ ਦਾ ਆਪਾਂ ਇਸ ਤੇ ਅਪਲੋਡ ਕਰਾਂਗੇ ਤੇ ਤੁਹਾਨੂੰ ਜਾਣਕਾਰੀ ਮਿਲ ਸਕੂਗੀ, ਠੀਕ ਹੈ। ਤਾਂ ਚਲੋ ਆਪਾਂ ਅੱਜ ਦੀ ਵੀਡੀਓ ਕਰਦੇ ਹਾਂ ਸਟਾਰਟ। ਤਾਂ ਦੇਖੋ ਸਟੂਡੈਂਟ, ਇਹ ਹੈ ਲਿਸਟ ਜੋ ਕਿ ਤੁਹਾਡੀ ਦਾਖਲੇ ਲਈ ਜ਼ਰੂਰੀ ਦਸਤਾਵੇਜ਼ ਨੇ। ਤਾਂ ਦੇਖੋ, ਜਿਵੇਂ ਤੁਸੀਂ 10ਵੀਂ ਕਲਾਸ ਦਾ ਤੁਹਾਡਾ ਰਿਜ਼ਲਟ ਆਇਆ ਹੋਇਆ ਹੈ ਨਾ, ਤਾਂ 10ਵੀਂ ਜਮਾਤ ਦਾ ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ, ਠੀਕ ਹੈ। ਤਾਂ ਇਹਦੇ ਵਿੱਚ 10ਵੀਂ ਜਮਾਤ ਦਾ ਨੰਬਰ ਕਾਰਡ ਯਾਨੀ ਕਿ ਸਰਟੀਫਿਕੇਟ ਅਸਲ, ਠੀਕ ਹੈ, ਤੁਸੀਂ ਓਰੀਜਨਲ ਲੈ ਕੇ ਆਉਣਾ ਤੇ ਪੰਜ ਪੰਜ ਉਹਦੀ ਫੋਟੋ ਕਾਪੀ ਕਰਵਾਉਣੀ ਹੈ। ਤਾਂ ਸਟੂਡੈਂਟਸ, ਵੈਸੇ ਤਾਂ ਉਹਨਾਂ ਨੇ ਪੰਜ ਪੰਜ ਕਿਹਾ, ਮੇਰੇ ਹਿਸਾਬ ਨਾਲ ਤੁਸੀਂ ਦੋ ਦੋ ਤਿੰਨ ਤਿੰਨ ਐਕਸਟਰਾ ਕਾਪੀਜ਼ ਲੈ ਜਾਓ। ਤਾਂ ਉੱਥੇ ਕੁਝ ਪਤਾ ਨਹੀਂ ਹੁੰਦਾ, ਸਰਕਾਰੀ ਕੰਮ ਹੈ ਨਾ, ਤਾਂ ਕਿੱਥੇ ਕੋਈ ਐਕਸਟਰਾ ਹੋਰ ਮੰਗ ਲੈਣ, ਠੀਕ ਹੈ। ਤਾਂ ਇਸ ਨੂੰ ਤੁਸੀਂ 5 ਦੀ ਬਜਾਏ 10 ਵੀ ਨਾਲ ਲਿਜਾ ਸਕਦੇ ਹੋ, ਠੀਕ ਹੈ। ਤਾਂ ਉਸ ਤੋਂ ਬਾਅਦ ਦੇਖੋ ਸਟੂਡੈਂਟ, ਪਿਛਲੇ ਸਕੂਲ ਦਾ ਛੱਡਣ ਦਾ ਸਰਟੀਫਿਕੇਟ, ਜੋ ਕਿ ਮਾਈਗ੍ਰੇਸ਼ਨ ਹੁੰਦੀ ਹੈ ਸਟੂਡੈਂਟ, ਤੁਹਾਡੇ ਸਕੂਲ ਵੱਲੋਂ ਜਿੱਥੇ ਤੁਸੀਂ 10ਵੀਂ ਕੀਤੀ ਹੈ ਜਿਹੜੇ ਸਕੂਲ ਦੇ ਵਿੱਚੋਂ, ਹੈ ਨਾ, ਉਹ ਸਕੂਲ ਵੱਲੋਂ ਤੁਹਾਨੂੰ ਇਹ ਸਰਟੀਫਿਕੇਟ ਜਾਂ ਤਾਂ ਤੁਸੀਂ ਲੈ ਲਿਆ ਹੋਣਾ, ਹੈ ਨਾ। ਜਿਹੜੇ ਸਟੂਡੈਂਟ ਨਹੀਂ ਲਿਆ ਤਾਂ ਉੱਥੇ ਜਾ ਕੇ ਤੁਸੀਂ ਆਪਣਾ ਸਰਟੀਫਿਕੇਟ ਲੈ ਸਕਦੇ ਹੋ, ਠੀਕ ਹੈ। ਤਾਂ 3 ਨੰਬਰ ਤੇ ਦੇਖੋ ਸਟੂਡੈਂਟ, ਫੋਟੋ ਕਾਪੀ ਆਧਾਰ ਕਾਰਡ, ਠੀਕ ਹੈ। ਇਹ ਤੋਂ ਤੁਹਾਡਾ ਆਪਣਾ ਆਧਾਰ ਕਾਰਡ ਹੋ ਜੂ, ਤੁਹਾਡੇ ਮਾਤਾ ਅਤੇ ਪਿਤਾ ਦਾ, ਮਦਰ ਫਾਦਰ ਦਾ, ਦੋਨਾਂ ਦਾ, ਠੀਕ ਹੈ। ਇਹ ਤੁਸੀਂ ਨਾਲ ਲੈ ਕੇ ਜਾਣਾ, ਠੀਕ ਹੈ। ਓਰੀਜਨਲ ਵੀ ਲੈ ਕੇ ਜਾਣਾ ਤੇ ਫੋਟੋ ਕਾਪੀਆਂ ਵੀ ਨਾਲ ਤੁਸੀਂ ਪੰਜ ਪੰਜ ਫੋਟੋ ਕਾਪੀ ਇਹਦੀ ਲੈ ਜਾਣਾ, ਠੀਕ ਹੈ। ਤਾਂ ਨੈਕਸਟ ਸਟੂਡੈਂਟ ਤੁਹਾਡਾ ਫੋਟੋ ਕਾਪੀ ਬੈਂਕ, ਯਾਨੀ ਕਿ ਬੈਂਕ ਦੀ ਕਾਪੀ ਹੁੰਦੀ ਹੈ, ਮਤਲਬ ਕਿ ਉਹ ਚਾਲੂ ਹੋਣਾ ਚਾਹੀਦਾ ਹੈ, ਠੀਕ ਹੈ। ਉਹ ਤੁਸੀਂ ਕਾਪੀ ਨਾਲ ਲੈ ਕੇ ਜਾਣੀ ਹੈ ਉਸਦੀ, ਠੀਕ ਹੈ। ਉਸ ਤੋਂ ਬਾਅਦ ਜਨਮ ਸਰਟੀਫਿਕੇਟ, ਇਸ ਦੀ ਵੀ ਤੁਸੀਂ ਫੋਟੋ ਕਾਪੀ ਪੰਜ ਪੰਜ ਕਰਵਾ ਲੈਣਾ ਸਟੂਡੈਂਟ, ਠੀਕ ਹੈ। ਤਾਂ ਐਂ ਨਹੀਂ ਪਤਾ ਐਕਸਟਰਾ ਹੋਰ ਕਿਤੇ ਮੰਗ ਲੈਣ, ਹੈ ਨਾ, ਇਹਨਾਂ ਦੀ ਜ਼ਰੂਰਤ ਪੈਂਦੀ ਰਹਿਣੀ ਹੈ, ਤੁਸੀਂ ਐਕਸਟਰਾ ਲੈ ਜਾਓਗੇ ਤਾਂ ਕੋਈ ਦਿੱਕਤ ਨਹੀਂ ਹੋਊਗੀ, ਹੈ ਨਾ। ਤਾਂ ਅੱਗੇ ਕਾਸਟ ਸਰਟੀਫਿਕੇਟ, ਹੈ ਨਾ, ਜੋ ਵੀ ਆਪਣਾ ਕਾਸਟ ਸਰਟੀਫਿਕੇਟ ਬਣਿਆ ਹੈ ਉਸਦੀ ਫੋਟੋ ਕਾਪੀ। ਅੱਗੇ ਮਾਤਾ ਪਿਤਾ ਦੀ ਸਾਲਾਨਾ ਇਨਕਮ, ਯਾਨੀ ਕਿ ਇਨਕਮ ਸਰਟੀਫਿਕੇਟ ਬਣਦਾ ਨਾ ਇੱਕ ਜੋ ਕਚਹਿਰੀਆਂ ਦੇ ਵਿੱਚੋਂ, ਉਹ ਤੁਸੀਂ ਬਣਵਾ ਕੇ ਅਸਲੀ ਲੈ ਕੇ ਜਾਣਾ ਤੇ ਨਵਾਂ ਹੋਣਾ ਚਾਹੀਦਾ ਉਹ ਸਟੂਡੈਂਟ ਇਨਕਮ ਸਰਟੀਫਿਕੇਟ, ਯਾਨੀ ਕਿ 2024 ਦਾ ਇਸ ਜੋ ਚੱਲ ਰਿਹਾ ਹੈ, ਠੀਕ ਹੈ, ਨਿਊ ਹੋਣਾ ਚਾਹੀਦਾ, ਪੁਰਾਣਾ ਨਹੀਂ ਚੱਲੇਗਾ, ਇਸ ਕਰਕੇ ਇਸ ਨੂੰ ਧਿਆਨ ਨਾਲ ਦੇਖ ਲੈਣਾ, ਓਕੇ।
ਉਸ ਤੋਂ ਬਾਅਦ ਜੋ ਸਟੂਡੈਂਟ ਹੈਂਡੀਕੈਪ ਨੇ, ਠੀਕ ਹੈ, ਹੈਂਡੀਕੈਪ ਸਰਟੀਫਿਕੇਟ ਦੀ ਫੋਟੋ ਕਾਪੀ ਅਗਰ ਬੱਚਾ ਹੈਂਡੀਕੈਪਡ ਹੈ। ਜਿਹੜੇ ਬੱਚੇ ਹੈਂਡੀਕੈਪ ਨੇ, ਇਹ ਉਹਨਾਂ ਲਈ ਹੈ, ਓਕੇ। ਤਾਂ ਨੈਕਸਟ, ਪਾਸਪੋਰਟ ਸਾਈਜ਼ ਦੀਆਂ 12 ਫੋਟੋਜ਼, ਠੀਕ ਹੈ। ਇਹ ਤੁਸੀਂ 12 ਫੋਟੋਆਂ, ਤੁਸੀਂ ਮੇਰੇ ਹਿਸਾਬ ਨਾਲ ਤੁਸੀਂ 20-25 ਫੋਟੋਆਂ ਨਾਲ ਲਿਜਾ ਸਕਦੇ ਹੋ ਸਟੂਡੈਂਟ। ਫੋਟੋ ਦਾ ਕੋਈ ਡਰ ਨਹੀਂ ਜੇ ਤੁਸੀਂ ਐਕਸਟਰਾ ਲੈ ਜਾਓਗੇ, ਠੀਕ ਹੈ। ਇਹ ਤੁਹਾਡੇ ਕੰਮ ਆਉਂਦੀਆਂ ਰਹਿਣੀਆਂ ਨੇ, ਸਕੂਲ ਦਾ ਕੰਮ ਹੈ, ਹੈ ਨਾ? ਤਾਂ ਨੈਕਸਟ ਦੇਖੋ, ਮਾਤਾ ਪਿਤਾ ਅਤੇ ਕਿਸੇ ਇੱਕ ਰਿਸ਼ਤੇਦਾਰ ਦੀਆਂ ਦੋ ਦੋ ਫੋਟੋ ਕਾਪੀਆਂ। ਤਾਂ ਇਹ ਕਿਉਂ ਮੰਗੀਆਂ ਨੇ, ਇਹ ਤੁਹਾਨੂੰ ਦੱਸਦਾ ਮੈਂ ਸਟੂਡੈਂਟ। ਜਿਵੇਂ ਕਿ ਤੁਸੀਂ ਜਾਂ ਜਾਣਾ ਹੈ, ਠੀਕ ਹੈ, ਸਕੂਲ ਦੇ ਵਿੱਚ, ਜਾਂ ਤੁਹਾਨੂੰ ਕਿਸੇ ਨੇ ਲੈ ਕੇ ਆਉਣਾ ਹੈ, ਇਹ ਉਹ ਜਿਹੜੇ ਮਾਤਾ ਪਿਤਾ ਅਤੇ ਕਿਸੇ ਰਿਸ਼ਤੇਦਾਰ ਦੀਆਂ ਫੋਟੋਆਂ ਦਿਓਗੇ, ਜਿਨ੍ਹਾਂ ਦੀਆਂ, ਹੈ ਨਾ, ਲਗਾਵਾਂਗੇ ਉੱਥੇ ਤੁਸੀਂ ਆਈਡੀ ਦਿਓਗੇ ਉਹਨਾਂ ਦੀ, ਤਾਂ ਸਿਰਫ ਉਹਨਾਂ ਨੂੰ ਹੀ ਤੁਹਾਨੂੰ ਮਿਲਣ ਦਾ ਟਾਈਮ ਦਿੱਤਾ ਜਾਊਗਾ। ਮਤਲਬ ਕਿ ਉਹੀ ਮਿਲ ਸਕਦੇ ਨੇ ਤੁਹਾਨੂੰ ਸਕੂਲ ਦੇ ਵਿੱਚ ਆ ਕੇ, ਠੀਕ ਹੈ, ਜਿਨ੍ਹਾਂ ਦੀ ਫੋਟੋ ਤੁਸੀਂ ਦਿੱਤੀ ਹੋਊਗੀ, ਜਿਨ੍ਹਾਂ ਦਾ ਤੁਸੀਂ ਦਿਓਗੇ, ਠੀਕ ਹੈ। ਉਸ ਤੋਂ ਨੈਕਸਟ, ਈਮੇਲ ਆਈਡੀ ਅਤੇ ਪਾਸਵਰਡ। ਜੋ ਤੁਹਾਡੀ ਜੀਮੇਲ ਫੋਨ ਵਿੱਚ ਬਣੀ ਹੁੰਦੀ ਹੈ ਨਾ ਬੱਚਿਆਂ ਦੀ, ਤਾਂ ਉਹ ਤੁਸੀਂ ਆਪਣੀ ਈਮੇਲ ਪਾਸਵਰਡ ਮਤਲਬ ਕਿ ਲਿਖ ਕੇ ਲੈ ਜਾਣਾ ਅਲੱਗ ਤੋਂ ਹੀ, ਠੀਕ ਹੈ। ਤਾਂ ਨੈਕਸਟ, ਕਿਸੇ ਖਾਸ ਬਿਮਾਰੀ ਜਾਂ ਇਲਾਜ ਚੱਲ ਰਿਹਾ ਤਾਂ ਡਾਕਟਰ ਵੱਲੋਂ ਜਾਰੀ ਰਿਪੋਰਟ। ਤਾਂ ਇਹਦੇ ਵਿੱਚ ਸਟੂਡੈਂਟ, ਜੋ ਕੋਈ ਸਟੂਡੈਂਟ ਦੀ ਕੋਈ ਮੈਡੀਸਨ ਚੱਲ ਰਹੀ ਹੈ ਨਾ, ਕੋਈ ਚੈੱਕਅਪ, ਰੂਟੀਨ ਚੈੱਕਅਪ ਚੱਲ ਰਿਹਾ ਹੈ, ਠੀਕ ਹੈ, ਕੋਈ ਬਿਮਾਰ ਹੈ ਕਿਸੇ ਤਰ੍ਹਾਂ ਦਾ ਬੱਚਾ, ਕੋਈ ਵੀ ਰੀਜ਼ਨ ਮੰਨ ਕੇ ਚੱਲੋ, ਤਾਂ ਉਸ ਦਾ ਜੋ ਡਾਕਟਰ ਵੱਲੋਂ, ਹੈ ਨਾ, ਪਰਚੀ ਤੁਹਾਡੀ ਕੱਟੀ ਗਈ ਹੋਊਗੀ, ਤਾਂ ਉਸ ਨੂੰ ਤੁਸੀਂ ਨਾਲ ਲੈ ਕੇ ਜਾਣਾ। ਤਾਂ ਉਸ ਦੇ ਅਕੋਰਡਿੰਗ ਤੁਸੀਂ ਰੈਸਟ ਵਗੈਰਾ ਜੋ ਲਿਖੀ ਹੋਊ ਉਸ 'ਚ, ਉਹ ਤੁਸੀਂ ਸਕੂਲ ਅਧਿਕਾਰੀਆਂ ਨਾਲ ਗੱਲ ਕਰ ਸਕਦੇ ਹੋ, ਠੀਕ ਹੈ, ਬਟ ਨਾਲ ਲੈ ਕੇ ਜ਼ਰੂਰ ਜਾਣਾ। ਤਾਂ ਉਸ ਤੋਂ ਨੈਕਸਟ ਆ ਜਾਓ ਸਟੂਡੈਂਟ, ਤੁਹਾਡਾ ਆ ਜਾਊਗਾ ਹੋਸਟਲ, ਜੋ ਕਿ ਤੁਹਾਡਾ ਰਹਿਣ ਵਾਲਾ ਸਿਸਟਮ ਉੱਥੇ ਹੀ ਹੋਣਾ ਹੈ ਹੋਸਟਲ ਵਿੱਚ, ਠੀਕ ਹੈ। ਤਾਂ ਇਹਦੇ ਲਈ ਜ਼ਰੂਰੀ ਵਸਤਾਂ ਕੀ ਕੀ ਨੇ ਜੋ ਆਪਾਂ ਨੂੰ ਆਪਣੇ ਵੱਲੋਂ ਲੈ ਕੇ ਜਾਣਾ ਹੈ ਇਹ ਸਟੂਡੈਂਟਸ, ਠੀਕ ਹੈ। ਇਹ ਇਸ ਤਰ੍ਹਾਂ ਨਹੀਂ ਵੀ ਜੇ ਸਕੂਲ ਵੱਲੋਂ ਕੁਛ ਮਿਲੂਗਾ ਆਪਾਂ ਨੂੰ, ਠੀਕ ਹੈ। ਇਹ ਆਪਣੇ ਵੱਲੋਂ ਹੀ ਇੱਕ ਵਾਰ ਆਪਾਂ ਨੂੰ ਲੈ ਕੇ ਜਾਣਾ ਨਾਲ, ਠੀਕ ਹੈ। ਤਾਂ ਇਹਦੇ ਵਿੱਚ ਆਪਾਂ ਦੇਖੋ, ਸੈੱਟ ਸਕੂਲ ਵਰਦੀ, ਠੀਕ ਹੈ, ਜੋ ਕੁੜੀਆਂ ਲਈ ਗੂੜ੍ਹੀ ਹਰੀ ਸਲਵਾਰ ਅਤੇ ਗੂੜ੍ਹਾ ਹਰਾ ਦੁਪੱਟਾ, ਪਿਸਤਾ ਰੰਗ, ਕੱਦੂ ਰੰਗ ਵੀ ਆਪਾਂ ਜਿਵੇਂ ਬੋਲ ਦਿੰਦੇ ਹਾਂ ਨਾ ਪਿਸਤਾ ਰੰਗ ਨੂੰ, ਕੱਦੂ ਰੰਗ ਦੀ ਕਮੀਜ਼, ਠੀਕ ਹੈ, ਅਤੇ ਪੈਂਟ ਸ਼ਰਟ ਇਹ ਮੁੰਡਿਆਂ ਲਈ, ਠੀਕ ਹੈ। ਨੈਕਸਟ, ਕੱਪੜਿਆਂ ਦੇ ਘੱਟੋ ਘੱਟ ਤਿੰਨ ਸੈੱਟ ਜਦ ਤੱਕ ਵਰਦੀ ਨਹੀਂ ਬਣਦੀ, ਠੀਕ ਹੈ। ਯਾਨੀ ਕਿ ਜਦੋਂ ਤੱਕ ਤੁਹਾਡੀ ਵਰਦੀ ਨਹੀਂ ਬਣਦੀ ਤਾਂ ਆਪਣੇ ਤੁਸੀਂ ਕੱਪੜੇ ਤਿੰਨ ਸੈੱਟ ਤਾਂ ਜ਼ਰੂਰੀ ਲੈ ਕੇ ਜਾਣੇ ਹੈ, ਠੀਕ ਹੈ। ਉਸ ਤੋਂ ਬਾਅਦ ਰੋਜ਼ਾਨਾ ਵਰਤੋਂ ਆਉਣ ਵਾਲੀਆਂ ਵਸਤਾਂ ਦੇ ਵਿੱਚ ਕੀ ਕੀ ਆ ਜਾਣਾ ਸਟੂਡੈਂਟ ਤੁਹਾਡਾ, ਜਿਵੇਂ ਸਾਬਣ, ਤੌਲੀਆ, ਤੇਲ, ਕੰਘਾ, ਬੂਟ ਪਾਲਿਸ਼, ਪੇਸਟ, ਬਰੱਸ਼, ਬਾਲਟੀ, ਮੱਗ, ਚਾਹ ਲਈ ਕੱਪ, ਪਾਣੀ ਪੀਣ ਵਾਲਾ ਗਲਾਸ, ਵਾਟਰ ਬੋਟਲ ਆਦਿ। ਇਹ ਚੀਜ਼ਾਂ ਤੁਸੀਂ ਜੋ ਆਪਣੀਆਂ ਬੇਸਿਕ ਨੇ, ਇਹ ਆਪਣੀਆਂ ਨਾਲ ਲੈ ਕੇ ਜਾਣੀਆਂ ਨੇ, ਠੀਕ ਹੈ। ਨੈਕਸਟ 3 ਨੰਬਰ 'ਤੇ ਆ ਗਿਆ ਜਾਣਾ ਸਟੂਡੈਂਟ ਆਪਣਾ ਲੋੜੀਂਦਾ ਸਟੇਸ਼ਨਰੀ, ਜਿਸ ਵਿੱਚ ਕਾਪੀਆਂ, ਪੈਨ, ਪੈਨਸਲ, ਸ਼ਾਰਪਨਰ, ਇਰੇਜ਼ਰ, ਇਹ ਚੀਜ਼ਾਂ ਤੁਸੀਂ ਨਾਲ ਲੈ ਕੇ ਜਾਣੀਆਂ, ਠੀਕ ਹੈ। ਨੈਕਸਟ ਆ ਜਾਓ ਸਟੂਡੈਂਟ 4 ਨੰਬਰ 'ਤੇ ਦੇਖੋ। ਇਸ ਵਿੱਚ ਤੁਹਾਡਾ ਆ ਜਾਊ ਸਟੂਡੈਂਟ ਬਿਸਤਰਾ ਸਿੰਗਲ, ਠੀਕ ਹੈ, ਯਾਨੀ ਕਿ ਤੁਹਾਡੇ ਲਈ ਸਿੰਗਲ ਬੈੱਡ ਹੁੰਦਾ ਨਾ ਜੋ, ਉਸ ਲਈ ਬੈੱਡ ਤਾਂ ਤੁਹਾਨੂੰ ਉੱਥੇ ਮਿਲ ਹੀ ਜਾਣਾ, ਠੀਕ ਹੈ। ਸਿੰਗਲ ਗੱਦਾ, ਠੀਕ ਹੈ, ਅਤੇ ਦੋ ਬੈੱਡ ਸ਼ੀਟ, ਚਾਦਰਾਂ ਤੁਹਾਡੀਆਂ, ਉੱਪਰ ਲੈਣ ਵਾਲੀ ਚਾਦਰ, ਠੀਕ ਹੈ, ਤਕੀਆ, ਸਿਰਹਾਣਾ, ਇਹ ਤੁਹਾਡਾ ਆਪਣੇ ਵੱਲੋਂ ਆਪ ਦਾ ਸਮਾਨ ਹੋਊਗਾ। ਨੈਕਸਟ, ਮੱਛਰਾਂ ਤੋਂ ਬਚਾਅ ਲਈ ਜ਼ਰੂਰੀ ਵਸਤਾਂ, ਜਿਵੇਂ ਕਿ ਆਲ ਆਊਟ ਤੁਸੀਂ ਲਿਜਾ ਸਕਦੇ ਹੋ ਆਪਣਾ, ਹੈ ਨਾ, ਆਪਣੇ ਬੈੱਡ ਦੇ ਕੋਲ ਲਗਾ ਲੈਣਾ। ਨੈਕਸਟ, ਹੋਸਟਲ ਕਮਰੇ ਲਈ ਅਤੇ ਅਲਮਾਰੀ ਨੂੰ ਲਗਾਉਣ ਲਈ ਦੋ ਤਾਲੇ। ਤਾਂ ਤੁਹਾਨੂੰ ਉੱਥੇ ਕਮਰੇ ਜਿਵੇਂ ਮਿਲਣਗੇ, ਹੈ ਨਾ, ਤਾਂ ਜਾਂ ਅਲਮਾਰੀ ਮਿਲੂਗੀ ਤੁਹਾਨੂੰ, ਤੁਸੀਂ ਆਪਣਾ ਸਮਾਨ ਉੱਥੇ ਰੱਖੋਗੇ, ਤਾਂ ਉਸ ਲਈ ਤੁਸੀਂ ਤਾਲੇ ਆਪਣੇ ਲਿਜਾ ਸਕਦੇ ਹੋ, ਲੌਕ, ਠੀਕ ਹੈ। ਨੈਕਸਟ, ਫਿਜ਼ੀਕਲ ਐਕਟੀਵਿਟੀ ਡਰੈਸ, ਕਾਲੀ ਲੋਅਰ ਅਤੇ, ਠੀਕ ਹੈ, ਹਾਊਸ ਟੀ-ਸ਼ਰਟ, ਜੋ ਤੁਹਾਨੂੰ ਉੱਥੇ ਦੱਸਿਆ ਜਾਊ ਕਲਰ, ਠੀਕ ਹੈ, ਉਹ ਤੁਸੀਂ ਕਾਲੀ ਲੋਅਰ ਤਾਂ ਲੈ ਕੇ ਜਾਣੀ ਹੈ ਅਤੇ ਹਾਊਸ ਟੀ-ਸ਼ਰਟ, ਜੋ ਤੁਹਾਡਾ ਹਾਊਸ ਹੋਊਗਾ ਉੱਥੇ, ਠੀਕ ਹੈ, ਉਸ ਕਲਰ ਦੀ ਤੁਸੀਂ ਸ਼ਰਟ ਲੈਣਾ। ਸਕੂਲ ਵਿੱਚ ਵਿਦਿਆਰਥੀਆਂ ਲਈ ਹਾਊਸ ਅਲਾਟ ਹੋਣ ਤੋਂ ਬਾਅਦ, ਇਹ ਚੀਜ਼ਾਂ ਤੁਹਾਡੀਆਂ ਬਾਅਦ ਵਾਲੀਆਂ ਨੇ, ਠੀਕ ਹੈ, ਠੀਕ ਹੈ। ਨੈਕਸਟ 8 ਨੰਬਰ ਦੇਖੋ, ਸੌਕਸ ਆ ਗਈਆਂ ਸਟੂਡੈਂਟ ਤੁਹਾਡੀਆਂ, ਹਰੀਆਂ ਜਰਾਬਾਂ ਦੋ ਜੋੜੇ, ਠੀਕ ਹੈ, ਦੋ ਚਿੱਟੀਆਂ ਜਰਾਬਾਂ, ਦੋ ਜੋੜੇ ਕਾਲੇ ਜੁੱਤੇ ਅਤੇ ਚਿੱਟੇ ਸਪੋਰਟਸ ਜੁੱਤੇ, ਜੋ ਕਿ ਤੁਹਾਡੇ ਗੇਮ ਵਾਲੇ, ਗਰਾਊਂਡ ਵਾਲੇ ਹੋਣਗੇ, ਠੀਕ ਹੈ। ਤਾਂ ਉਸ ਤੋਂ ਬਾਅਦ ਤੁਹਾਡਾ ਆ ਜਾਊਗਾ ਸਟੂਡੈਂਟ ਬਾਕੀ ਸਮਾਨ ਆਪਣੀ ਆਪਣੀ ਲੋੜ ਅਨੁਸਾਰ, ਜੋ ਤੁਸੀਂ ਕੰਫਰਟੇਬਲ ਹੋ ਨਾ, ਜਿਹੜੀ ਚੀਜ਼ ਤੁਹਾਨੂੰ ਲੱਗ ਰਿਹਾ ਵੀ ਤੁਹਾਡੇ ਲਈ ਜ਼ਰੂਰੀ ਹੈ, ਠੀਕ ਹੈ, ਉਹ ਚੀਜ਼ ਤੁਸੀਂ ਆਪਣਾ ਸਮਾਨ ਲਿਜਾ ਸਕਦੇ ਹੋ। ਤਾਂ ਉਸ ਤੋਂ ਬਾਅਦ ਕੀ ਹੈਗਾ ਸਟੂਡੈਂਟ? ਇਹ ਤਾਂ ਆਪਣੀਆਂ ਨਾਲ ਲੈ ਕੇ ਜਾਣ ਵਾਲੀਆਂ ਚੀਜ਼ਾਂ ਸੀ। ਤਾਂ ਉਸ ਤੋਂ ਬਾਅਦ ਜੋ ਚੀਜ਼ਾਂ ਆਪਾਂ ਹੋਸਟਲ ਵਿੱਚ ਨਹੀਂ ਲੈ ਕੇ ਜਾਣੀਆਂ, ਜੋ ਕਿ ਉੱਥੇ ਮਨ੍ਹਾ ਨੇ, ਠੀਕ ਹੈ, ਬੈਨ ਨੇ ਉਹ ਚੀਜ਼ਾਂ, ਉਹ ਕੀ ਕੀ ਨੇ, ਉਹ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ। ਜਿਵੇਂ ਕਿ ਚਾਕੂ, ਕਟਰ, ਬਲੇਡ ਆਦਿ, ਮਾਚਿਸ ਦੀ ਡੱਬੀ, ਮੋਮਬੱਤੀ ਆਦਿ, ਬਿਜਲੀ ਉਪਕਰਨ ਜਿਵੇਂ ਪ੍ਰੈਸ, ਹੀਟਰ ਆਦਿ, ਠੀਕ ਹੈ, mobile phone, video game, radio, camera, ਮਹਿੰਗੀਆਂ ਵਸਤਾਂ, ਠੀਕ ਹੈ, ਯਾਨੀ ਕਿ ਮਹਿੰਗੀਆਂ ਤੁਸੀਂ ਆਪਣੇ ਗਹਿਣੇ ਵਗੈਰਾ, ਹੈ ਨਾ, ਸੋਨੇ ਦੇ, ਇਹ ਚੀਜ਼ਾਂ ਉੱਥੇ ਬੈਨ ਨੇ ਸਟੂਡੈਂਟ, ਇਹ ਤੁਸੀਂ ਨਹੀਂ ਲਿਜਾ ਸਕਦੇ। ਜੇਕਰ ਸਟੂਡੈਂਟ ਇਸ ਚੀਜ਼ਾਂ ਨਾਲ ਲੈ ਕੇ ਜਾਂਦਾ ਹੈ, ਤਾਂ ਜੇਕਰ ਉਹ ਫੜਿਆ ਜਾਂਦਾ ਹੈ ਤਾਂ ਉਹਨਾਂ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਕਰਕੇ ਤੁਸੀਂ ਇਹ ਚੀਜ਼ਾਂ ਨੂੰ ਇਗਨੋਰ ਕਰਨਾ ਸਟੂਡੈਂਟ, ਠੀਕ ਹੈ, ਜ਼ਰੂਰੀ ਸਮਝ ਕੇ ਇਸ ਚੀਜ਼ਾਂ ਨੂੰ ਤੁਸੀਂ ਨਹੀਂ ਲੈ ਕੇ ਜਾਣਾ, ਠੀਕ ਹੈ।
ਤਾਂ ਦੇਖੋ ਸਟੂਡੈਂਟ, ਇਹ ਸੀ ਵੀਡੀਓ ਤੁਹਾਡੇ ਲਈ, ਜੋ ਤੁਹਾਡੇ ਲਈ ਹੈਲਪਫੁਲ ਹੋਊਗੀ, ਜਿਹੜੇ ਸਟੂਡੈਂਟਾਂ ਦੀ ਐਡਮਿਸ਼ਨ ਮਿਲ ਚੁੱਕੀ ਹੈ। ਤਾਂ ਵੀਡੀਓ ਕਿੰਨੀ ਕੁ ਹੈਲਪਫੁਲ ਲੱਗੀ ਸਟੂਡੈਂਟ, ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰਨਾ, ਓਕੇ। ਤਾਂ ਇਸ ਤੋਂ ਬਾਅਦ ਜੇਕਰ ਸਟੂਡੈਂਟ ਕੋਈ ਹੋਰ ਨੋਟੀਫਿਕੇਸ਼ਨ ਆਉਂਦੀ ਹੈ ਤੁਹਾਡੇ ਇਸ ਐਡਮਿਸ਼ਨ ਲਈ, ਠੀਕ ਹੈ, ਤਾਂ ਉਹ ਵੀ ਆਪਾਂ ਆਪਣੇ ਚੈਨਲ ਤੇ ਅਪਲੋਡ ਕਰਾਂਗੇ। ਤਾਂ ਇਸ ਲਈ ਮੇਰੇ ਨਾਲ ਜੁੜਨ ਲਈ ਸਟੂਡੈਂਟ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੇ ਹੋਰ ਵੀ ਨੋਟੀਫਿਕੇਸ਼ਨ ਦੀ ਜਾਣਕਾਰੀ ਮਿਲ ਸਕੇ, ਠੀਕ ਹੈ। ਤਾਂ ਇਸ ਨੋਟੀਫਿਕੇਸ਼ਨ ਤੋਂ ਇਲਾਵਾ ਆਪਾਂ ਸਟੂਡੈਂਟ ਤੁਹਾਡਾ ਸਿਲੇਬਸ ਵੀ ਕਰਵਾ ਰਹੇ ਹਾਂ। ਜਿਵੇਂ ਕਿ ਤੁਸੀਂ 11ਵੀਂ ਕਲਾਸ ਦੇ ਸਟੂਡੈਂਟਸ ਹੋ, ਹਨਾ, ਤੇ 12ਵੀਂ ਤੱਕ ਤੋਂ ਅਸੀਂ ਹੋ ਜਾਣਾ, ਤਾਂ ਇਹਨਾਂ ਦੋਨਾਂ ਕਲਾਸਾਂ ਦਾ ਮੈਂ ਸਟੂਡੈਂਟ ਸਿਲੇਬਸ ਵੀ ਸਟਾਰਟ ਕਰਵਾ ਦਿੱਤਾ ਹੈ, ਠੀਕ ਹੈ। ਸਿਲੇਬਸ ਦੇ ਅਕੋਰਡਿੰਗ ਤੁਹਾਡੀਆਂ ਕਲਾਸਿਸ ਅਪਲੋਡ ਕੀਤੀਆਂ ਹੋਈਆਂ ਨੇ। ਤਾਂ ਕਲਾਸਾਂ ਸ਼ੁਰੂ ਹੁੰਦੇ ਹੀ ਤੁਹਾਡਾ ਸਟੂਡੈਂਟ ਸਕੂਲ ਦੇ ਵਿੱਚ ਵੀ ਇਹੀ ਸਿਲੇਬਸ ਸਟਾਰਟ ਹੋਣਾ। ਤਾਂ ਤੁਸੀਂ ਇੱਕ ਵਾਰ ਮੇਰੀਆਂ ਕਲਾਸਿਸ ਜ਼ਰੂਰ ਦੇਖ ਲੈਣਾ, ਜੋ ਕਿ ਤੁਹਾਡੇ ਲਈ ਹੈਲਪਫੁਲ ਹੋ ਸਕਣੀ ਹੈ, ਠੀਕ ਹੈ। ਤਾਂ ਮਿਲਦੇ ਹਾਂ ਸਟੂਡੈਂਟ ਨੈਕਸਟ ਕਲਾਸ ਦੇ ਵਿੱਚ। Thanks for watching video and all the best.